ਪਹਿਲੇ ਦਿਨ ਤੋਂ ਉਮੀਦ ਸੀ, ਜਦੋਂ ਅਸੀਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਸੀ, ਅਸੀਂ ਲਗਾਤਾਰ ਯਾਨੀ ਕਿ ਲੋਕਾਂ ਦੇ ਵਿੱਚ ਵਿਚਰੇ, ਪਾਰਟੀ ਦੀਆਂ ਜਿਹੜੀਆਂ ਨੀਤੀਆਂ ਸੀ ਉਹ ਲੋਕਾਂ ਤੱਕ ਲੈ ਕੇ ਗਏ ਔਰ ਜਿਸ ਤਰੀਕੇ ਦੀ ਲੀਡ ਹੈ, ਉਮੀਦ ਕਰ ਰਹੇ ਹਾਂ ਕਿ ਇਹਦਾ ਅੰਤ ਜਿਹੜਾ ਜਿੱਤ ਦੇ ਰੂਪ ਦੇ ਵਿੱਚ ਇਦਾਂ ਹੀ ਹੋਏਗਾ, ਇਸ ਤੋਂ ਵੱਡੇ ਮਾਰਜਨ ਦੇ ਨਾਲ ਹੋਏਗਾ। ਭਗਵੰਤ ਮਾਨ ਸਾਹਿਬ ਨੇ ਜਿਹੜਾ ਮਾਡਲ ਇਸ ਯਾਨੀ ਕਿ ਰਾਜਨੀਤੀ ਦੇ ਵਿੱਚ ਦਿੱਤਾ, ਉਹ ਹੀ ਉਸ ਦਾ ਵੀ ਨਤੀਜਾ ਹੈਗਾ। ਔਰ ਉਸ ਤੋਂ ਵੱਡੀ ਗੱਲ ਹੈ, ਜਦੋਂ ਤੁਸੀਂ ਸਰਕਾਰ ਦੇ ਵਿੱਚ ਹੁੰਦੇ ਹੋ ਤਾਂ ਲੋਕ ਤੁਹਾਡੇ ਕੰਮ ਨੂੰ ਵੀ ਐਨਾਲਾਈਜ਼ ਕਰਦੇ ਆ। 54,241 ਨੌਕਰੀਆਂ ਅਸੀਂ ਬਿਨਾਂ ਕਿਸੇ ਸਿਫਾਰਿਸ਼ ਤੋਂ ਦਿੱਤੀਆਂ ਨੇ। ਪਹਿਲੀ ਵਾਰੀ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅਸੀਂ ਸਕੂਲਾਂ ਦਾ ਇਨਫਰਾਸਟ੍ਰਕਚਰ ਇਸ ਕਦਰ ਸੁਧਾਰਿਆ ਕਿ ਅੱਜ ਉਹ ਬੱਚੇ ਇਹਨਾਂ ਪ੍ਰੈਸਟੀਜ ਸੰਸਥਾਵਾਂ ਦੇ ਵਿੱਚ ਜਾ ਰਹੇ ਆ। ਸਰਕਾਰ ਆਉਣ ਤੋਂ ਬਾਅਦ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੈਗਾ, ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਰਿਹਾ। ਇਸ ਚੀਜ਼ ਨੂੰ ਲੋਕਾਂ ਨੇ ਐਪਰੀਸ਼ੀਏਟ ਕੀਤਾ ਹੈਗਾ। ਪਾਰਦਰਸ਼ੀ ਦੇ ਨਾਲ ਜਿਸ ਤਰੀਕੇ ਨਾਲ ਕਰਪਸ਼ਨ ਫ੍ਰੀ ਸਮਾਜ ਅਸੀਂ ਸਿਸਟਮ ਲੋਕਾਂ ਨੂੰ ਦਿੱਤਾ, ਆਨਲਾਈਨ ਰਜਿਸਟਰੀਆਂ ਸ਼ੁਰੂ ਕੀਤੀਆਂ, ਉਸ ਚੀਜ਼ ਦਾ ਵੀ ਨਤੀਜਾ ਹੈਗਾ।
ਗੁਰਪ੍ਰੀਤ ਗੋਗੀ ਜੀ ਪਹਿਲਾਂ ਉੱਥੇ ਸੀਗੇ, ਅਚਨਚੇਤ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਸੀਟ ਤੇ ਲੈ ਕੇ ਜਿਮਨੀ ਚੋਣਾਂ ਹੋ ਰਹੀਆਂ ਨੇ। ਕੀ ਲੱਗਦਾ ਹੁਣ ਤੱਕ ਕੰਮ ਰੁਕਿਆ ਹੋਇਆ ਸੀ ਕਹ ਲਓ ਇੱਕ ਤਰੀਕੇ ਨਾਲ, ਹੁਣ ਕੰਮ ਉਸੇ ਤਰੀਕੇ ਨਾਲ ਉਸੇ ਰਫ਼ਤਾਰ ਨਾਲ ਚੱਲੇਗਾ?
ਦੇਖੋ, ਕੰਮ ਕਦੇ ਵੀ ਨਹੀਂ ਰੁਕਦੇ ਹੁੰਦੇ। ਜਿਹੜਾ ਵਿਕਾਸ ਹੁੰਦਾ ਇਹ ਆਨਗੋਇੰਗ ਪ੍ਰੋਸੈਸ ਹੁੰਦਾ, ਠੀਕ ਹੈ ਨਾ? ਇਹ ਨਹੀਂ ਹੈਗਾ ਜੀ ਹੁਣ ਇਹ ਬਿਲਡਿੰਗ ਬਣੀ ਹੈ, ਕਿਸੇ ਨੇ ਤਾਂ ਬਣਾਈ ਹੈ, ਇਸ ਤੋਂ ਅੱਗੇ ਵੀ ਕੰਮ ਚੱਲਦੇ ਰਹਿੰਦੇ ਆ। ਗੋਗੀ ਜੀ ਨੇ ਬਹੁਤ ਅੱਛਾ ਕੰਮ ਕੀਤਾ। ਮਤਲਬ 10 ਰਾਉਂਡਾਂ ਤੋਂ ਬਾਅਦ ਸਾਡੀ 4000 ਤੋਂ ਵੱਧ ਦੀ ਲੀਡ ਜਿਹੜੀ ਹੈ ਉਹ ਗੁਜਰਾਤ ਦੇ ਵਿੱਚ ਹੈ। ਇਹਦਾ ਮਤਲਬ ਇਹ ਹੈਗਾ ਕਿ ਜਿਹੜੀ ਸਾਡੀਆਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੇ, ਉਹਨਾਂ ਨੂੰ ਲੋਕ ਪਸੰਦ ਕਰਦੇ ਆ। ਰਜਿਸਟਰੀ ਤਾਂ ਬਾਦਲ ਹੋਰੀ ਕਰਾਈ ਬੈਠੇ ਸੀ ਕਿ ਅਸੀਂ 25 ਸਾਲ ਰਾਜ ਕਰਾਂਗੇ। ਸੋ ਮੇਰੇ ਕੰਮ ਕਹਿਣ ਦਾ ਮਤਲਬ ਹੈ, ਅਸੀਂ ਇਹ ਮਤਲਬ ਇਹ ਹੰਕਾਰ ਬੋਲਦਾ ਜੇ ਅਸੀਂ ਕਹੀਏ ਸਾਡੀ ਸੀਟ ਸੀ ਤੇ ਸਾਡੀ ਹੋਏਗੀ, ਠੀਕ ਹੈ ਨਾ? ਜਿਹਦੀ ਲੋਕ ਚਾਹਣਗੇ ਉਹਦੀ ਸੀਟ ਹੋਏਗੀ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਲੁਧਿਆਣਾ ਜਿਮਨੀ ਚੋਣਾਂ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਗਿਣਤੀ ਜਿਹੜੀ ਹੈ ਲਗਾਤਾਰ ਜਾਰੀ ਹੈ। ਜੇਕਰ ਪਹਿਲੇ ਰੁਝਾਨ ਦੀ ਗੱਲ ਕੀਤੀ ਜਾਵੇ, ਹੁਣ ਤੱਕ 3 ਰਾਊਂਡ ਜਿਹੜੇ ਨੇ ਪੂਰੇ ਹੋ ਚੁੱਕੇ ਨੇ ਤੇ ਉਸ ਦੇ ਵਿੱਚ sanjeev arora ਜਿਹੜੇ ਨੇ ਲਗਾਤਾਰ ਅੱਗੇ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ neel garg ਜੀ, ਦੇਖਾਂਗੇ, ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਉੱਥੋਂ ਮਾਹੌਲ ਬਣਿਆ ਹੋਇਆ ਤੇ ਜੇਕਰ sanjeev arora ਜੀ ਜਿੱਤਦੇ ਨੇ ਤਾਂ ਕਿਹੜੇ ਉਪਰਾਲੇ ਜਿਹੜੇ ਨੇ ਉਹਨਾਂ ਵੱਲੋਂ ਕੀਤੇ ਜਾਣਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪਹਿਲੇ ਰਾਊਂਡ ਤੋਂ ਲੈ ਕੇ ਹੁਣ ਤੱਕ sanjeev arora ਜੀ ਲਗਾਤਾਰ ਅੱਗੇ ਬਣੇ ਆ ਰਹੇ ਨੇ, 8000 ਤੋਂ ਪਲੱਸ ਵੋਟਾਂ ਹੁਣ ਤੱਕ ਪੈ ਚੁੱਕੀਆਂ ਨੇ ਉਹਨਾਂ ਨੂੰ?
ਦੇਖੋ, ਬਿਲਕੁਲ ਜੀ, ਜਿਹੜੀ ਕਿ ਸਾਨੂੰ ਪਹਿਲੇ ਦਿਨ ਤੋਂ ਉਮੀਦ ਸੀ, ਜਦੋਂ ਅਸੀਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਸੀ, ਅਸੀਂ ਲਗਾਤਾਰ ਯਾਨੀ ਕਿ ਲੋਕਾਂ ਦੇ ਵਿੱਚ ਵਿਚਰੇ, ਪਾਰਟੀ ਦੀਆਂ ਜਿਹੜੀਆਂ ਨੀਤੀਆਂ ਸੀ ਉਹ ਲੋਕਾਂ ਤੱਕ ਲੈ ਕੇ ਗਏ। ਔਰ ਇਕੱਲੀ ਆਮ ਆਦਮੀ ਪਾਰਟੀ ਐਸੀ ਪਾਰਟੀ ਸੀ ਲੁਧਿਆਣਾ ਦੇ ਵਿੱਚ ਜਿਸ ਦੇ ਕਾਰਿਆਕਰਤਾ ਤੇ ਲੀਡਰ ਘੱਟੋ ਘੱਟ 5-5 6-6 ਰਾਊਂਡ ਜਿਹੜੇ ਹੈਗੇ ਹਰ ਘਰ ਤੱਕ ਪਹੁੰਚ ਕੀਤੀ ਜਿਹੜੀ ਆ, ਤੇ ਸਾਨੂੰ ਉਮੀਦ ਸੀ ਕਿ ਅਸੀਂ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਉਹ ਨਤੀਜਾ ਸਾਡੀ ਸੋਚ ਦੇ ਮੁਤਾਬਕ ਹੀ ਆ ਰਿਹਾ ਔਰ ਜਿਸ ਤਰੀਕੇ ਦੀ ਲੀਡ ਹੈ, ਉਮੀਦ ਕਰ ਰਹੇ ਹਾਂ ਕਿ ਇਹਦਾ ਅੰਤ ਜਿਹੜਾ ਜਿੱਤ ਦੇ ਰੂਪ ਦੇ ਵਿੱਚ ਇਦਾਂ ਹੀ ਹੋਏਗਾ, ਇਸ ਤੋਂ ਵੱਡੇ ਮਾਰਜਨ ਦੇ ਨਾਲ ਹੋਏਗਾ। ਔਰ ਜਿੱਥੋਂ ਤੱਕ ਇਹਦੇ ਪਿੱਛੇ ਕਾਰਨ ਕਿਹੜੇ-ਕਿਹੜੇ ਰਹੇ, ਬਹੁਤ ਸਾਰੇ ਕਾਰਨ ਕਿਸੇ ਵੀ ਇਲੈਕਸ਼ਨ ਦੇ ਵਿੱਚ ਜਿੱਤ ਅਤੇ ਹਾਰ ਦੇ ਵਿੱਚ ਯਾਨੀ ਕਿ ਕੰਮ ਆਉਂਦੇ ਆ।
ਬਿਲਕੁਲ।
ਨੈਚੁਰਲੀ ਹੈ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਵਲੰਟੀਅਰਾਂ ਦਾ, ਸਾਡੇ ਕਾਰਿਆਕਰਤਾਵਾਂ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਉੱਥੇ ਕੀਤੀ। ਔਰ ਦੂਸਰੇ ਬੰਨੇ ਜਿਹੜੀ ਸਾਡੀ ਟੋਟਲ ਸੀਨੀਅਰ ਲੀਡਰਸ਼ਿਪ ਸੀ, ਸਾਡੇ ਮੰਤਰੀ ਸੀ, ਸਾਡੇ ਐਮਐਲਏ ਸਾਹਿਬਾਨ ਸੀ, ਉਹ ਵੀ ਘਰ ਘਰ ਗਏ। ਔਰ ਜੋ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੇ ਜਿਹੜਾ ਮਾਡਲ ਇਸ ਯਾਨੀ ਕਿ ਰਾਜਨੀਤੀ ਦੇ ਵਿੱਚ ਦਿੱਤਾ, ਉਹ ਇਹ ਉਸ ਦਾ ਵੀ ਨਤੀਜਾ ਹੈਗਾ। ਔਰ ਉਸ ਤੋਂ ਵੱਡੀ ਗੱਲ ਹੈ, ਜਦੋਂ ਤੁਸੀਂ ਸਰਕਾਰ ਦੇ ਵਿੱਚ ਹੁੰਦੇ ਹੋ ਤਾਂ ਲੋਕ ਤੁਹਾਡੇ ਕੰਮ ਨੂੰ ਵੀ ਐਨਾਲਾਈਜ਼ ਕਰਦੇ ਆ, ਤੁਹਾਡੇ ਕੰਮ ਦੇ ਆਧਾਰ ਦੇ ਉੱਤੇ ਵੀ ਵੋਟਾਂ ਪਾਉਂਦੇ ਆ, ਠੀਕ ਹੈ ਕਿ ਨਹੀਂ?
ਬਿਲਕੁਲ ਜੀ, ਜੀ
ਹੁਣ ਤੁਸੀਂ ਦੇਖੋ, ਚਾਹੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ, ਅੱਜ ਤੱਕ ਕਦੇ ਇਤਿਹਾਸ 'ਚ ਹੋਇਆ ਸੀ ਕਿ ਬਿਨਾਂ ਸਿਫਾਰਸ਼ ਤੋਂ ਨੌਕਰੀ ਮਿਲ ਜਾਵੇ?
ਬਿਲਕੁਲ।
54,241 ਨੌਕਰੀਆਂ ਅਸੀਂ ਬਿਨਾਂ ਕਿਸੇ ਸਿਫਾਰਸ਼ ਤੋਂ ਦਿੱਤੀਆਂ ਨੇ। ਤੁਸੀਂ ਪਹਿਲਾਂ ਜਾਂਦੇ ਸੀ ਹਸਪਤਾਲਾਂ ਦੇ ਵਿੱਚ, ਪੈਰਾਸੀਟਾਮੋਲ ਦੀ ਗੋਲੀ ਤੱਕ ਨਹੀਂ ਮਿਲਦੀ ਸੀ। ਅੱਜ ਉੱਥੇ ਲਾਈਨਾਂ ਲੱਗੀਆਂ ਹੋਈਆਂ ਪੇਸ਼ੈਂਟ ਦੀਆਂ। ਪਤਾ ਕਿਉਂ? ਕਿ ਅੱਜ ਉੱਥੇ 500 ਦਵਾਈਆਂ ਫ੍ਰੀ ਮਿਲਦੀਆਂ, ਅੱਜ ਉੱਥੇ ਜਿਹੜੇ ਟੈਸਟ ਫ੍ਰੀ ਹੁੰਦੇ ਆ, ਅੱਜ ਉੱਥੇ ਡਾਕਟਰ ਅਵੇਲੇਬਲ ਆ। ਤੁਸੀਂ ਕਦੇ ਮੈਡੀਕਲ ਕਾਲਜਾਂ ਦੇ ਵਿੱਚ ਤੇ ਜਾਂ ਆਈਆਈਟੀ ਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਜਾਂਦੇ ਕਦੇ ਦੇਖੇ ਸੀ? ਇਹ ਪਹਿਲੀ ਵਾਰੀ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅਸੀਂ ਸਕੂਲਾਂ ਦਾ ਇਨਫਰਾਸਟ੍ਰਕਚਰ ਇਸ ਕਦਰ ਸੁਧਾਰਿਆ ਕਿ ਅੱਜ ਉਹ ਬੱਚੇ ਇਹਨਾਂ ਪ੍ਰੈਸਟੀਜ ਸੰਸਥਾਵਾਂ ਦੇ ਵਿੱਚ ਜਾ ਰਹੇ ਆ। ਦੋ ਦਹਾਕੇ ਸਾਡਾ ਪੰਜਾਬ ਤੜਫਦਾ ਰਿਹਾ, ਜਵਾਨੀ ਕੁਰਲਾਉਂਦੀ ਰਹੀ ਨਸ਼ਿਆਂ ਦੇ ਵਿੱਚ। ਕਦੇ ਕਿਸੇ ਨੇ ਹਿੰਮਤ ਕੀਤੀ ਕਿ ਨਸ਼ਿਆਂ ਨੂੰ ਕਾਬੂ ਕਰ ਸਕੇ? ਇਹ ਤੇ ਗੁਟਕਾ ਸਾਹਿਬ ਦੀ ਸਹੁੰ ਝੂਠੀ ਖਾ ਕੇ ਵੀ ਮੁੱਕਰ ਗਏ। ਅੱਜ ਦੋ ਦਹਾਕਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੈਗਾ, ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਰਿਹਾ। ਇਸ ਚੀਜ਼ ਨੂੰ ਲੋਕਾਂ ਨੇ ਐਪਰੀਸ਼ੀਏਟ ਕੀਤਾ ਹੈਗਾ। ਪਾਰਦਰਸ਼ੀ ਦੇ ਨਾਲ ਜਿਸ ਤਰੀਕੇ ਨਾਲ ਕਰਪਸ਼ਨ ਫ੍ਰੀ ਸਮਾਜ ਅਸੀਂ ਸਿਸਟਮ ਲੋਕਾਂ ਨੂੰ ਦਿੱਤਾ, ਆਨਲਾਈਨ ਰਜਿਸਟਰੀਆਂ ਸ਼ੁਰੂ ਕੀਤੀਆਂ, ਉਸ ਚੀਜ਼ ਦਾ ਵੀ ਨਤੀਜਾ ਹੈਗਾ। ਉਦਯੋਗ ਜਿਹੜਾ ਸਾਡਾ ਲਗਾਤਾਰ ਥੱਲੇ ਨੂੰ ਜਾ ਰਿਹਾ ਸੀ, ਪੰਜਾਬ ਤੋਂ ਬਾਹਰ ਜਾ ਰਿਹਾ ਸੀ, ਨਵਾਂ ਉਦਯੋਗ ਆ ਨਹੀਂ ਰਿਹਾ ਸੀ। ਜਿਸ ਤਰੀਕੇ ਨਾਲ ਅਸੀਂ ਪੰਜਾਬ ਉਦਯੋਗ ਕ੍ਰਾਂਤੀ ਲਿਆਂਦੀ, ਨਵਾਂ ਪੋਰਟਲ ਲਾਂਚ ਕੀਤਾ, 45 ਦਿਨਾਂ 'ਚ ਅਪਰੂਵਲ ਸੰਭਵ ਬਣਾਇਆ, ਇਹ ਉਸ ਚੀਜ਼ ਦਾ ਵੀ ਨਤੀਜਾ ਹੈਗਾ। ਔਰ ਪੰਜਾਬ ਦੇ ਵਿੱਚ ਜਿਸ ਕਦਰ ਪਹਿਲੀ ਵਾਰੀ ਕੋਈ ਮਤਲਬ ਇੱਕ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰੀ ਥਰਮਲ ਪਲਾਂਟ ਬਣਾਇਆ, ਇਹ ਉਸ ਚੀਜ਼ ਦਾ ਵੀ ਨਤੀਜਾ ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਹੈ, ਲੋਕਾਂ ਜਦੋਂ ਆਖਰੀ ਜਿੱਤ ਹੋ ਗਈ ਤਾਂ ਉਹਦਾ ਮਤਲਬ ਇਹ ਹੋਏਗਾ ਕਿ ਇਹ ਲੋਕਾਂ ਨੇ ਸਾਡੇ ਜਾਣੀ ਕਿ ਕੰਮ ਦੇ ਉੱਤੇ ਮੋਹਰ ਲਾਈ ਹੈ। ਔਰ ਉਸ ਤੋਂ ਵੱਡੀ ਗੱਲ ਇਹ ਹੈਗੀ, ਜਿਹੜਾ ਸਾਡਾ ਉਮੀਦਵਾਰ ਆ ਉਹ ਬੜਾ ਮਿਲਣਸਾਰ ਆ, ਠੀਕ ਹੈ ਕਿ ਨਹੀਂ? ਦੂਜੇ ਬੰਨੇ ਜਿਹੜੇ ਸਾਡੇ ਕਾਊਂਟਰ ਪਾਰਟ ਸੀ, ਉਹਨਾਂ ਦਾ ਬਿਹੇਵੀਅਰ ਸਾਰਿਆਂ ਨੇ ਦੇਖਿਆ ਸੀ। ਸੋ ਇਸ ਕਰਕੇ ਜੇ ਅਸੀਂ ਜਿੱਤ ਵੱਲ ਵਧ ਰਹੇ ਹਾਂ ਤਾਂ ਤਾਂ ਵਧ ਰਹੇ ਹਾਂ।
ਤੇ ਬਿਲਕੁਲ ਜਿਵੇਂ ਗੱਲ ਕੀਤੀ ਜਾਵੇ, ਜੇਕਰ ਗੁਰਪ੍ਰੀਤ ਗੋਗੀ ਜੀ ਪਹਿਲਾਂ ਉੱਥੇ ਸੀਗੇ, ਅਚਨਚੇਤ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਸੀਟ ਤੇ ਲੈ ਕੇ ਜਿਮਨੀ ਚੋਣਾਂ ਹੋ ਰਹੀਆਂ ਨੇ। ਕੀ ਲੱਗਦਾ ਹੁਣ ਤੱਕ ਕੰਮ ਰੁਕਿਆ ਹੋਇਆ ਸੀ ਕਹ ਲਓ ਇੱਕ ਤਰੀਕੇ ਨਾਲ, ਹੁਣ ਕੰਮ ਉਸੇ ਤਰੀਕੇ ਨਾਲ ਉਸੇ ਰਫ਼ਤਾਰ ਨਾਲ ਚੱਲੇਗਾ?
ਦੇਖੋ, ਕੰਮ ਕਦੇ ਵੀ ਨਹੀਂ ਰੁਕਦੇ ਹੁੰਦੇ। ਜਿਹੜਾ ਵਿਕਾਸ ਹੁੰਦਾ ਇਹ ਆਨਗੋਇੰਗ ਪ੍ਰੋਸੈਸ ਹੁੰਦਾ, ਠੀਕ ਹੈ ਨਾ? ਇਹ ਨਹੀਂ ਹੈਗਾ ਜੀ ਹੁਣ ਇਹ ਬਿਲਡਿੰਗ ਬਣੀ ਹੈ, ਕਿਸੇ ਨੇ ਤਾਂ ਬਣਾਈ ਹੈ, ਇਸ ਤੋਂ ਅੱਗੇ ਵੀ ਕੰਮ ਚੱਲਦੇ ਰਹਿੰਦੇ ਆ। ਗੋਗੀ ਜੀ ਨੇ ਬਹੁਤ ਅੱਛਾ ਕੰਮ ਕੀਤਾ, ਠੀਕ ਹੈ ਕਿ ਨਹੀਂ? ਆਮ ਆਦਮੀ ਪਾਰਟੀ ਨੇ ਬਿਹਤਰ ਕੰਮ ਕੀਤਾ ਔਰ ਲੋਕਾਂ ਨੂੰ ਭਰੋਸਾ ਜਿਸ ਕਦਰ ਉਹ ਲੋਕ ਸਾਡੇ ਜਿਹੜੇ sanjeev arora ਜੀ ਲੋਕਾਂ ਦੇ ਵਿੱਚ ਵਿਚਰਦੇ ਆ, ਠੀਕ ਹੈ ਨਹੀਂ, ਉਹ ਉਸ ਕੰਮ ਨੂੰ ਹੋਰ ਸਪੀਡ ਅਪ ਕਰਕੇ ਜਿਹੜਾ ਹੈਗਾ ਜਿਹੜੀ ਕੋਈ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਦੂਰ ਕਰਨਗੇ। ਸੋ ਇਸ ਚੀਜ਼ ਦਾ ਭਰੋਸਾ ਲੋਕਾਂ ਨੂੰ ਹੈਗਾ। ਔਰ ਇੱਕ ਚੀਜ਼ ਮੈਂ ਹੋਰ ਬੜੀ ਉਚੇਚੇ ਤੌਰ ਤੇ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਸਰਕਾਰ ਦੀਆਂ ਸੌਰੀ ਪਾਰਟੀ ਦੀਆਂ ਨੀਤੀਆਂ ਹੁੰਦੀਆਂ ਨੇ, ਉਹ ਮਤਲਬ ਦੱਸਦੀਆਂ ਨੇ ਕਿ ਲੋਕ ਉਸ ਨੂੰ ਲਾਈਕ ਕਰਦੇ ਕਿ ਨਹੀਂ ਲਾਈਕ ਕਰਦੇ। ਹੁਣ ਗੁਜਰਾਤ ਦੇ ਵਿੱਚ ਵੀ ਬਾਈਪੋਲ ਹੋ ਰਿਹਾ ਹੈਗਾ, ਉੱਥੇ ਤੇ ਜਿਹੜੀ ਕਿ ਬੀਜੇਪੀ ਦੀ ਸਰਕਾਰ ਹੈ। ਨਾਰਮਲੀ ਇਹ ਮੰਨਿਆ ਜਾਂਦਾ ਕਿ ਜਿਹੜੀ ਜਿਮਨੀ ਚੋਣ ਹੁੰਦੀ ਹੈ ਉਹ ਸਰਕਾਰ ਦੀ ਹੁੰਦੀ ਹੈ, ਤੇ ਅਸੀਂ ਉੱਥੇ ਜਿੱਤ ਰਹੇ ਹਾਂ।
ਮਤਲਬ 10 ਰਾਉਂਡਾਂ ਤੋਂ ਬਾਅਦ ਸਾਡੀ 4000 ਤੋਂ ਵੱਧ ਦੀ ਲੀਡ ਜਿਹੜੀ ਹੈ, ਉਹ ਗੁਜਰਾਤ ਦੇ ਵਿੱਚ ਹੈ। ਇਹਦਾ ਮਤਲਬ ਇਹ ਹੈਗਾ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੇ, ਉਹਨਾਂ ਨੂੰ ਲੋਕ ਪਸੰਦ ਕਰਦੇ ਆ।
ਪਹਿਲਾਂ ਵੀ ਕਿਹਾ ਗਿਆ ਸੀ ਕਿ ਉੱਥੇ ਦੀ ਸੀਟ ਸਾਡੀ ਸੀ ਤੇ ਸਾਡੀ ਰਹੂਗੀ, ਅਸੀਂ ਉੱਥੇ ਜਿੱਤ ਦਰਜ ਕਰਾਂਗੇ। ਹੁਣ ਵੀ ਜਿਸ ਤਰੀਕੇ ਦੇ ਰੁਝਾਨ ਨਿਕਲ ਕੇ ਸਾਹਮਣੇ ਆ ਰਹੇ ਨੇ, ਦਿਲ ਦੇ ਵਿੱਚ ਕੀ ਹੈ, ਜਿੱਤ ਸਾਡੀ ਉਹ ਪੱਕੀ ਹੈ?
ਪਹਿਲੀ ਗੱਲ ਮੈਂ ਤੁਹਾਨੂੰ ਕਰਦਾ, ਕਿਸੇ ਪਾਰਟੀ ਨੇ ਰਜਿਸਟਰੀ ਨਹੀਂ ਕਰਾਈ ਹੁੰਦੀ ਕਿਸੇ ਹਲਕੇ ਦੀ, ਠੀਕ ਹੈ ਨਾ? ਇਹ ਲੋਕ ਮਾਲਕ ਹੁੰਦੇ ਆ, ਜਿਹਨੂੰ ਜਿਤਾਉਣਾ, ਜਿਹਨੂੰ ਹਰਾਉਣਾ। ਕਦੇ ਕਿਸੇ ਨੇ ਸੋਚਿਆ ਸੀ ਕਿ 92 ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਏਗੀ? ਰਜਿਸਟਰੀ ਤਾਂ ਬਾਦਲ ਹੋਰੀ ਕਰਾਈ ਬੈਠੇ ਸੀ ਕਿ ਅਸੀਂ 25 ਸਾਲ ਰਾਜ ਕਰਾਂਗੇ। ਸੋ ਮੇਰੇ ਕੰਮ ਕਹਿਣ ਦਾ ਮਤਲਬ ਹੈ, ਅਸੀਂ ਇਹ ਮਤਲਬ ਇਹ ਹੰਕਾਰ ਬੋਲਦਾ ਜੇ ਅਸੀਂ ਕਹੀਏ ਸਾਡੀ ਸੀਟ ਸੀ ਤੇ ਸਾਡੀ ਹੋਏਗੀ, ਠੀਕ ਹੈ ਨਾ? ਜਿਹਦੀ ਲੋਕ ਚਾਹਣਗੇ, ਉਹਦੀ ਸੀਟ ਹੋਏਗੀ। ਹਾਂ, ਅਸੀਂ ਇਹ ਕਹਿ ਸਕਦੇ ਆ ਵੀ ਅਸੀਂ ਕੰਮ ਇੰਨੇ ਕੀਤੇ ਆ, ਲੋਕ ਸਾਨੂੰ ਲਾਈਕ ਕਰਦੇ ਆ, ਅਸੀਂ ਜਿੱਤਾਂਗੇ। ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਲੋਕਤੰਤਰ 'ਚ ਲੋਕ ਹਮੇਸ਼ਾ ਵੱਡੇ ਹੁੰਦੇ ਆ, ਕਿਸੇ ਨੇ ਕੋਈ ਰਜਿਸਟਰੀ ਨਹੀਂ ਕਰਾਈ ਹੁੰਦੀ ਤੇ ਜਿਹਨੂੰ ਲੋਕ ਚਾਹੁੰਦੇ ਆ, ਉਹੀ ਜਿੱਤਦੇ। ਅੱਜ ਲੋਕ ਲੁਧਿਆਣਾ ਪੱਛਮ ਦੇ ਚਾਹ ਰਹੇ ਆ, ਪੰਜਾਬ ਦੇ ਲੋਕ ਚਾਹ ਰਹੇ ਆ ਆਮ ਆਦਮੀ ਪਾਰਟੀ ਜਿੱਤੇ ਤੇ ਅਸੀਂ ਜਿੱਤ ਰਹੇ ਹਾਂ।
ਤੇ ਬਿਲਕੁਲ ਕਿਹਾ ਜਾ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਕਹਿ ਲਓ ਰੁਝਾਨ ਚੱਲ ਰਹੇ ਨੇ, ਉਸ ਤੋਂ ਬਾਅਦ ਜਿਵੇਂ ਜਿੱਤ ਤੋਂ ਬਾਅਦ ਕਿਹਾ ਜਾ ਸਕਦਾ, ਜਿਵੇਂ ਕਹਿ ਰਹੇ ਸੀ ਕਿ ਕੈਬਨਿਟ ਦੇ ਵਿੱਚ ਸ਼ਾਮਲ ਕਰਾਂਗੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹ ਜਾਣੀ ਕਿ ਜਿੱਤ ਦਾ ਨਤੀਜਾ ਆਉਣ ਦੇ, ਉਸ ਤੋਂ ਬਾਅਦ ਜੋ ਸਾਡੀ ਲੀਡਰਸ਼ਿਪ ਨੇ ਆਖਿਆ ਸੀ, ਉਵੇਂ ਹੀ ਕਰਾਂਗੇ।
ਬਿਲਕੁਲ, ਮੈਡਮ ਪ੍ਰਭਜੋਤ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਡਮ, ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਪਹਿਲੇ ਰੁਝਾਨ ਤੋਂ ਲੈ ਕੇ ਹੁਣ ਤੱਕ ਲਗਾਤਾਰ sanjeev arora ਜੀ ਜਿਹੜੇ ਨੇ ਲੀਡ ਦੇ ਵਿੱਚ ਨਜ਼ਰ ਆ ਰਹੇ ਨੇ?
ਬਿਲਕੁਲ, ਇਹ ਜਿਵੇਂ ਸਾਡੇ ਵੱਡੇ ਭਰਾ ਮੇਰੇ neel garg ਜੀ ਨੇ ਦੱਸਿਆ, ਇਹ ਪਾਰਟੀ ਦੇ ਔਰ ਸਰਕਾਰ ਦੇ ਕੰਮਾਂ, ਕੀਤੇ ਹੋਏ ਕੰਮਾਂ ਦਾ ਨਤੀਜਾ ਹੈ ਜੋ ਅੱਜ ਸਾਨੂੰ ਦੇਖਣ ਨੂੰ ਮਿਲ ਰਿਹਾ ਵੋਟਾਂ ਦੇ ਰੂਪ ਦੇ ਵਿੱਚ। ਔਰ ਮੋਰਓਵਰ ਜੋ ਸਾਡੇ sanjeev arora ਜੀ ਉੱਥੋਂ ਦੇ ਜੋ ਸਾਡੇ ਉਮੀਦਵਾਰ ਸੀਗੇ, ਉਹਨਾਂ ਨੇ ਹਲਕੇ ਦੇ ਲੋਕਾਂ ਲਈ ਜਿੰਨੇ ਕੰਮ ਕੀਤੇ ਬਤੌਰ ਰਾਜ ਸਭਾ ਮੈਂਬਰ, ਇਹ ਉਸ ਦਾ ਵੀ ਨਤੀਜਾ ਹੈ। ਸੋ ਪਾਰਟੀ ਨੇ ਇੱਕ ਬੜਾ ਹੀ ਵਧੀਆ ਕੈਂਡੀਡੇਟ ਚੁਣ ਕੇ ਦਿੱਤਾ ਸੀ ਔਰ ਉਸ ਦੇ ਉਲਟ ਜਿਹੜੇ ਕੈਂਡੀਡੇਟ ਖੜੇ ਸੀ ਦੂਸਰੀਆਂ ਪਾਰਟੀਆਂ ਦੇ, ਉਹਨਾਂ ਦਾ ਵੀ ਰਵੱਈਆ ਸਾਰਿਆਂ ਵੱਲੋਂ ਦੇਖਿਆ ਪਰਖਿਆ ਹੋਇਆ ਸੀ। ਸੋ ਇਹ ਇੱਕ ਸਿੱਧੀ ਸਾਦੀ ਜਿੱਤ ਪਾਰਟੀ ਦੇ, ਸਰਕਾਰ ਦੇ ਕੰਮਾਂ ਨੂੰ ਔਰ ਉਮੀਦਵਾਰ ਦੇ ਬਿਹੇਵੀਅਰ ਨੂੰ ਇਹ ਇੱਕ ਦਰਸਾਉਂਦਾ ਹੈ ਕਿ ਜਦੋਂ ਇੱਕ ਸੱਚੀ ਸੁੱਚੀ ਪਾਰਟੀ ਇੱਕ ਸੱਚਾ ਸੁੱਚਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਦੀ ਹੈ ਤਾਂ ਲੋਕ ਉਹਨੂੰ ਪਸੰਦ ਕਰਦੇ ਨੇ, ਲੋਕ ਪਾਰਟੀ ਦੇ, ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਪਸੰਦ ਕਰਦੇ ਨੇ। ਤਾਂ ਬਜਾਏ ਇਸ ਦੇ ਕਿ ਹਵਾ ਦੇ ਵਿੱਚ ਕੋਈ ਵੀ ਕੋਈ ਵੀ ਸਟੇਟਮੈਂਟ ਦੇ ਦੇਵੇ ਕੁਝ ਵੀ, ਤਾਂ ਉਹ ਚੀਜ਼ ਓਨੀ ਮਾਇਨੇ ਨਹੀਂ ਰੱਖਦੀ, ਲੇਕਿਨ ਕੀਤੇ ਹੋਏ ਕੰਮ ਔਰ ਉਮੀਦਵਾਰ ਦਾ ਬਿਹੇਵੀਅਰ ਜਿਹੜਾ ਉਹ ਬਹੁਤ ਸਟਰੋਂਗਲੀ ਇਸ ਚੀਜ਼ ਦੇ ਵਿੱਚ ਮਤਲਬ ਪੂਰਾ ਉਤਰਦਾ ਹੈਗਾ ਔਰ ਇਸੇ ਦਾ ਅੱਜ ਨਤੀਜਾ ਸਾਨੂੰ ਵੋਟਾਂ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਲੱਗਦਾ ਹੈ ਕਿ ਜਿੱਤ ਹੋ ਚੁੱਕੀ ਹੈ ਜਿਸ ਤਰੀਕੇ ਨਾਲ ਨਤੀਜੇ ਆ ਰਹੇ ਨੇ ਤੇ ਬਸ ਐਲਾਨ ਹੋਣਾ ਬਾਕੀ ਹੈ?
ਜੀ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ, ਵੈਰੀਆਂ ਦਾ ਹਾਰਨਾ ਤੇ ਹੈਰਾਨ ਹੋਣਾ ਬਾਕੀ ਹੈ।
ਹੈਰਾਨ ਹੋਣਾ। ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਮੈਡਮ ਤੁਹਾਡਾ। ਤੇ ਇਸ ਸਮੇਂ neel garg ਜੀ ਤੇ ਮੈਡਮ ਪ੍ਰਭਜੋਤ ਸਾਡੇ ਨਾਲ ਸੀਗੇ, ਜਿਨ੍ਹਾਂ ਨੇ ਕਿਹਾ ਕਿ ਜਿੱਤ ਸਾਡੀ ਹੋ ਚੁੱਕੀ ਹੈ, ਸਿਰਫ ਬਸ ਐਲਾਨ ਹੋਣਾ ਬਾਕੀ ਹੈ, ਕਿਉਂਕਿ ਰੁਝਾਨ ਜਿਸ ਤਰੀਕੇ ਨਾਲ ਨਿਕਲ ਕੇ ਸਾਹਮਣੇ ਆ ਰਹੇ ਨੇ, ਬਿਲਕੁਲ ਇਸ ਤਰ੍ਹਾਂ ਲੱਗਦਾ ਹੋਇਆ ਨਜ਼ਰ ਆ ਰਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਤੇ ਆਪਣੀ ਸੀਟ ਜਿਹੜੀ ਹੈ ਪੱਕੀ ਕਰ ਚੁੱਕੀ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.